ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਮੈਚਿੰਗ ਸੂਟ ਤੇ ਡਿਜ਼ਾਈਨ ਬਣਾਉਣ। ਆਹ ਆਪਣਾ ਮੈਚਿੰਗ ਸੂਟ ਆ ਤੇ ਆਹ ਵਾਲੀ ਇਹਦੇ ਨਾਲ ਹੈਗੀ ਜੀ ਸਲਵਾਰ। ਇਸ ਕੱਪੜੇ ਨਾਲ ਆਪਾਂ ਡਿਜ਼ਾਈਨ ਕਰਨਾ। ਇਹ ਡਿਜ਼ਾਈਨ ਤੁਸੀਂ ਜੇ ਲੰਬਾਈ ਘੱਟ ਆ ਤੁਹਾਡੇ ਕਮੀਜ਼ ਦੀ ਤਾਂ ਵੀ ਬਣਾ ਸਕਦੇ ਹੋ, ਤੇ ਜੇ ਨਹੀਂ ਘੱਟ ਤੇ ਜੇ ਸ਼ੌਕ ਵਜੋਂ ਬਣਾਉਣਾ ਤਾਂ ਵੀ ਬਣਾ ਸਕਦੇ ਹੋ। ਮੇਰੇ ਕਮੀਜ਼ ਦੀ ਲੰਬਾਈ ਹੈਗੀ ਪੂਰੀ ਜੀ, ਤੇ ਆਪਾਂ ਵੈਸੇ ਡਿਜ਼ਾਈਨ ਕਰਨਾ ਇਹਨੂੰ ਇਸ ਤਰ੍ਹਾਂ ਨਾ। ਆਪਾਂ ਚਿਕਨ ਵਰਕ ਵਾਲਾ ਕੱਪੜਾ ਜਿਹੜਾ ਸਲਵਾਰ ਨਾਲ ਦਾ ਸੀ ਉਹ ਲੈ ਲਿਆ, ਚਿੱਟੀ ਹੈਗੀ ਆਪਣੇ ਕੋਲੇ ਲੈਸ ਨਾਲ ਦੀ। ਤੇ ਇਹ ਡਿਜ਼ਾਈਨ ਬਣਾਉਣ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਤੁਸੀਂ ਕਮੀਜ਼ ਕਟਿੰਗ ਬਾਅਦ ਵਿੱਚ ਕਰਿਆ ਕਰੋ, ਮੋਢੇ ਵਗੈਰਾ ਕੇਰਾਂ ਇੱਕ ਵਾਰੀ ਲੰਬਾਈ ਲਾਹ ਕੇ ਜੇ ਤੁਸੀਂ ਘੇਰਾ ਡਿਜ਼ਾਈਨ ਕਰਨਾ ਇਕੱਲਾ ਤੇ ਘੇਰੇ ਤੇ ਇਸ ਤਰ੍ਹਾਂ ਡਿਜ਼ਾਈਨ ਕਰਕੇ ਫਿਰ ਤੁਸੀਂ ਕਮੀਜ਼ ਦੀ ਕਟਿੰਗ ਕਰੋ ਜੀ ਉੱਪਰੋਂ। ਕਈ ਵਾਰੀ ਆਪਣੇ ਤੋਂ ਵੱਧ ਘੱਟ ਹੋ ਜਾਂਦੀ ਹੈ, ਪਤਾ ਨਹੀਂ ਲੱਗਦਾ। ਆਹ ਵਾਲੀ ਆਪਾਂ ਲੈਸ ਲਾਵਾਂਗੇ ਘੇਰੇ ਤੇ। ਇਸ ਤਰ੍ਹਾਂ ਜਿੰਨਾ ਤੁਸੀਂ ਮੋੜਨਾ ਘੇਰਾ ਉੱਥੇ ਇਸ ਤਰ੍ਹਾਂ ਲੈਸ ਰੱਖ ਲਓ। ਲੈਸ ਆਪਣੀ ਪੁੱਠੀ ਹੋਊਗੀ, ਕਮੀਜ਼ ਆਪਣਾ ਸਿੱਧਾ ਹੋਊ। ਇਸ ਤਰ੍ਹਾਂ ਉੱਪਰ ਵਾਲਾ ਕੱਪੜਾ ਮੋੜ ਦਿਓ। ਕਈ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਵੀ ਤੁਸੀਂ ਜਦੋਂ ਆਪਾਂ ਆਹ ਵਾਲਾ ਉੱਪਰੋਂ ਕੱਪੜਾ ਮੋੜਦੇ ਆ ਤੇ ਵਲ ਪੈਣ ਲੱਗ ਜਾਂਦੇ। ਇਹਨੂੰ ਤੁਸੀਂ ਮੋੜਨ ਵੇਲੇ ਧਿਆਨ ਰੱਖੋ ਵੀ ਇਸ ਤਰ੍ਹਾਂ ਐਵੇਂ ਖਿੱਚਣਾ ਨਹੀਂ, ਬਸ ਆਸਤੇ ਆਸਤੇ ਮੋੜਨਾ। ਜੇ ਆਪਾਂ ਖਿੱਚ ਲਿਆ ਫਿਰ ਕੱਪੜੇ ਦੇ ਵਿੱਚ ਵਲ ਅੱਗੇ ਜਾ ਕੇ ਜ਼ਰੂਰ ਪੈਣਗੇ ਜੀ। ਇਸ ਤਰ੍ਹਾਂ ਹੀ ਆਪਾਂ ਇੱਕ ਸਿਲਾਈ ਨਾਲ ਹੀ ਲੈਸ ਜਿਹੜੀ ਲਾ ਦਾਂਗੇ। ਇੱਥੋਂ ਫਾਲਤੂ ਲੈਸ ਕਰ ਦਾਂਗੇ ਆਪਾਂ ਕਟਿੰਗ। ਲੱਗ ਗਈ ਲੈਸ। ਹੁਣ ਆਪਾਂ ਇਹਦੇ ਨੂੰ ਹੇਠਾਂ ਵੱਲ ਨੂੰ ਮੋੜ ਕੇ ਇਹਦੇ ਉੱਪਰ ਲਾ ਦਾਂਗੇ ਕੱਚੀ ਸਿਲਾਈ। ਕੱਚੀ ਸਿਲਾਈ ਆਪਾਂ ਮੋਟੇ ਬਖੇ ਨਾਲ ਲਾਵਾਂਗੇ, ਬਾਅਦ ਚ ਆਪਾਂ ਤਰਪਾਈ ਕਰਕੇ ਉਧੇੜਨਾ ਹੀ ਹੁੰਦਾ ਜੀ। ਇਸ ਤਰ੍ਹਾਂ ਨਾ ਹੁਣ ਇੱਥੇ ਕੱਚੀ ਸਿਲਾਈ ਲਾ ਲਈ ਆਪਾਂ। ਇਹਨੂੰ ਆਪਾਂ ਨਾ ਕੱਟ ਕੇ ਪਾਵਾਂਗੇ ਇੱਥੇ, ਇਸ ਜਗ੍ਹਾ ਤੇ ਕੱਟ ਕੇ ਪਾਵਾਂਗੇ ਇਸ ਕੱਪੜੇ ਨੂੰ। ਇਹਦੇ ਵਾਸਤੇ ਆਪਾਂ ਨਿਸ਼ਾਨ ਲਾ ਲੈਂਦੇ ਆ। ਇਸ ਤਰ੍ਹਾਂ ਨਾ ਇਹਨੂੰ ਪਹਿਲਾਂ ਦੂਹਰਾ ਮੋੜ ਲਾਂਗੇ।
ਇੱਥੋਂ ਨੀਚੇ ਤੋਂ ਆਪਾਂ 2.5 ਇੰਚ ਦੀ ਸਪੇਸ ਛੱਡਾਂਗੇ। ਹੁਣ ਇੱਥੋਂ ਕਰ ਦਾਂਗੇ ਕਟਿੰਗ। ਕਟਿੰਗ ਕਰਤਾ। ਸਭ ਤੋਂ ਪਹਿਲਾਂ ਇਹਨੂੰ ਸਾਈਡ ਤੇ ਕਰ ਦਾਂਗੇ ਆਪਾਂ। ਆ ਜਿਹੜਾ ਆਪਣੇ ਕੋਲੇ ਚਿਕਨ ਵਰਕ ਵਾਲਾ ਕੱਪੜਾ, ਉਹਦੀ ਸਿੱਧ ਪੁੱਠ ਚੈੱਕ ਕਰਕੇ ਆਹ ਸਿੱਧਾ ਹੋਣਾ ਚਾਹੀਦਾ, ਇਹਨੂੰ ਆਪਾਂ ਇੱਥੇ ਪੁੱਠਾ ਰੱਖਾਂਗੇ ਉੱਪਰ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਜਿੰਨਾ ਮਰਜ਼ੀ ਹੈ ਚੌੜਾ ਚੌੜਾਈ ਚ ਲਾ ਸਕਦੇ ਹੋ ਕੱਪੜਾ, ਘੱਟ ਲਾ ਸਕਦੇ ਹੋ, ਵੱਧ ਲਾ ਸਕਦੇ ਹੋ। ਜੇ ਲੰਬਾਈ ਘਟਦੀ ਹੈ ਤਾਂ ਜ਼ਿਆਦਾ ਵੀ ਲਾ ਸਕਦੇ ਹੋ। ਇਹ ਕੱਪੜਾ ਲਾਉਣ ਲੱਗੇ ਵੀ ਤੁਸੀਂ ਇਹ ਕੱਪੜਾ ਜਿਹੜਾ ਆਪਣਾ ਕਮੀਜ਼ ਵਾਲਾ, ਇਹਨੂੰ ਖਿੱਚਣਾ ਨਹੀਂਗਾ। ਇਸ ਤਰ੍ਹਾਂ ਨਾ ਆਪਾਂ ਇੱਕ ਵਾਰੀ ਇਹਨੂੰ ਲਾ ਲਿਆ। ਹੁਣ ਇਹਦੇ ਉੱਪਰ ਇਹਨੂੰ ਮੋੜ ਕੇ ਇਹਦੇ ਉੱਤੇ ਕੱਚੀ, ਕੱਚੀ ਨਹੀਂ, ਹੁਣ ਪੱਕੀ ਸਿਲਾਈ ਲਾ ਲਾਂਗੇ ਆਪਾਂ। ਇਹਦੇ ਉੱਪਰ ਦੱਬਵੀਂ ਸਿਲਾਈ ਲਾ ਦਾਂਗੇ। ਬਹੁਤ ਹੀ ਸੋਹਣਾ ਸਿੰਪਲ ਜਿਹਾ ਆਪਣਾ ਡਿਜ਼ਾਈਨ ਆ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਹੁਣ ਆਪਾਂ ਇਹਨੂੰ ਇਹਦੇ ਨਾਲ ਰੱਖਾਂਗੇ, ਕਮੀਜ਼ ਵਾਲੇ ਪਾਸੇ ਨਾਲ। ਇਹ ਆਪਾਂ ਪੁੱਠਾ ਰੱਖਾਂਗੇ, ਆ ਆਪਣਾ ਕੱਪੜਾ ਜਿਹੜਾ ਕਮੀਜ਼ ਵਾਲਾ ਸਿੱਧਾ ਹੋਊਗਾ। ਇਹ ਵੀ ਉਸੇ ਤਰ੍ਹਾਂ ਸਪੇਸ ਤੁਸੀਂ ਇੱਕੋ ਜਿਹੀ ਵਿੱਚ ਦੇਣੀ ਆ, ਕਈ ਵਾਰੀ ਇਹ ਨਹੀਂ ਵੀ ਕਿਤੋਂ ਵੱਧ ਆ ਗਿਆ, ਕਿਤੋਂ ਘੱਟ ਆ ਗਿਆ। ਇਸ ਤਰ੍ਹਾਂ ਨਾ ਤੁਸੀਂ ਸਸਤੇ ਸੂਟ ਨੂੰ ਡਿਜ਼ਾਈਨ ਕਰਕੇ ਮਹਿੰਗਾ ਬਣਾ ਸਕਦੇ ਹੋ। ਇੱਕ ਸਿਲਾਈ ਲਾ ਲਈ ਆਪਾਂ। ਇਹਨੂੰ ਹੁਣ ਇਸ ਤਰ੍ਹਾਂ ਨਾ ਮੋੜ ਕੇ ਧਿਆਨ ਰੱਖਣਾ, ਜਦੋਂ ਤੁਸੀਂ ਆਹ ਉੱਪਰਲੀ ਸਿਲਾਈ ਲਾਉਣੀ, ਆਹ ਵਾਲਾ ਕੱਪੜਾ ਜਿਹੜਾ ਆਪਣਾ ਦੋਨੇ ਸਾਈਡਾਂ ਵਾਲਾ ਉਧਰ ਨੂੰ ਮੁੜਿਆ ਹੋਣਾ ਚਾਹੀਦਾ ਕਮੀਜ਼ ਵਾਲੇ ਪਾਸੇ ਨੂੰ ਕੱਪੜੇ ਨਾਲ। ਕਈ ਵਾਰੀ ਆਪਣਾ ਇੱਧਰ ਮੁੜ ਜੂਗਾ, ਫਿਰ ਵਿੱਚ ਦੀ ਦਿਸੂਗਾ ਜੀ, ਬੁਰਾ ਲੱਗਦਾ ਫਿਰ ਇਸ ਤਰ੍ਹਾਂ। ਠੀਕ ਹੈ ਜੀ, ਇਹਦੇ ਤੇ ਹੁਣ ਆਪਾਂ ਲਾ ਲਈਏ ਸਿਲਾਈ।
ਆ ਦੇਖੋ ਜੀ, ਇਸ ਤਰ੍ਹਾਂ ਨਾ ਆਪਾਂ ਸਸਤੇ ਜਿਹੇ ਸੂਟ ਨੂੰ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ। ਇਹ ਆਪਣੀ ਆ ਫੱਟੀ, ਆਪਾਂ ਜਿਹੜੀ ਕੱਪੜਾ ਵਿੱਚ ਪਾਇਆ 2.5 ਇੰਚ ਆ, ਇਹ ਤੁਸੀਂ ਵੱਧ ਵੀ ਪਾ ਸਕਦੇ ਹੋ ਤੇ ਇਹ ਤੋਂ ਘੱਟ ਵੀ ਪਾ ਸਕਦੇ ਹੋ ਜੀ। ਜੇ ਆਪਣੀ ਲੰਬਾਈ ਘਟਦੀ ਹੈ, ਤੁਸੀਂ ਵੱਧ ਵੀ ਪਾ ਲਓ। ਆ ਦੇਖੋ ਜੀ, ਇਸ ਤਰ੍ਹਾਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਸਾਰੀ 5-7 ਰੁਪਿਆਂ ਦੀ ਆਪਣੀ ਘੇਰੇ ਤੇ ਲੈਸ ਲਾਈ ਹੈ। ਬਾਹਾਂ ਤੇ ਵੀ ਇਸੇ ਤਰ੍ਹਾਂ ਆਪਾਂ ਡਿਜ਼ਾਈਨ ਕਰਨਾ। ਸਾਰੀ 1.5 ਮੀਟਰ ਲੈਸ ਲੱਗੂਗੀ ਘੇਰੇ ਦੇ ਉੱਤੇ, ਬਾਹਾਂ ਤੇ ਕੱਪੜਾ ਆਪਣੇ ਕੋਲ ਹੈਗਾ ਹੀ ਹੈ ਜੀ। ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਆਪਾਂ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਆਪਣੇ ਦੂਸਰੇ ਚੈਨਲ ਨੂੰ ਪਿਆਰ ਦਿਓ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਨੂੰ। ਠੀਕ ਹੈ ਜੀ। ਡਿਜ਼ਾਈਨ ਵੇਖ ਕੇ ਕਮੈਂਟ ਜ਼ਰੂਰ ਕਰਿਓ ਜੀ, ਚੰਗਾ ਲੱਗਿਆ ਤਾਂ ਸ਼ੇਅਰ ਵੀ ਕਰਿਓ ਵੀਡੀਓ ਨੂੰ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।